ਉਹ ਬਾਈ ਗੁਰਚੇਤਨ ਕਹਿੰਦਾ 18 ਕਿਲੋ ਦੀ ਗਾਰੰਟੀ ਤੇ ਆਪਾਂ ਭੇਜ ਦਾਂਗੇ।
ਚੱਲਦੀ ਇਹਦਾ ਮੱਸੀ ਮੋਟਰ ਵਾਂਗੂ।
ਲੇਵਾ ਕਰਮ ਵਾਲੀ ਨੇ ਜਿਹੜਾ ਹੈਗਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ।
12-13 ਲੀਟਰ ਕਿਹਾ ਹੈਗਾ।
ਅੱਛਾ।
ਹਾਂਜੀ, ਆਪਾਂ 12-13 ਕਹਿ ਕੇ ਦੇਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਗੁਰਚੇਤਨ ਕੋਲੇ, ਪਿੰਡ ਚੌਕੇ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ। ਬਾਈ ਕੋਲੇ ਨਾ ਦੋ ਗਾਵਾਂ ਸੂਈਆਂ ਹੋਈਆਂ ਨੇ, ਜਮਾ ਤਾਜ਼ੀਆਂ ਸੂਈਆਂ ਗਾਵਾਂ ਨੇ ਮਿੱਤਰੋ। ਤੇ ਇਸ ਗਾਂ ਦੇ ਮਗਰ ਤਾਂ ਹੈ ਵੀ ਵੱਛੀ, ਤੇ ਦੋਨੇ ਦੀਆਂ ਦੋਨੇ ਗਾਵਾਂ ਨਾ ਦੂਜਾ ਦੂਜਾ ਸੂਆ ਸੂਈਆਂ ਨੇ। ਜਿਵੇਂ ਆਹ ਆ ਗਈ ਨਾ ਗਾਂ, ਇਹਦਾ ਹਜੇ ਜੇਰ ਪੈਣੀ ਵੀ ਬਾਕੀ ਹੈ ਮਿੱਤਰੋ। ਤੇ ਗਾਵਾਂ ਜਿਹੜੀਆਂ ਹੈਗੀਆਂ ਨਾ, ਇਹ ਆਪਾਂ ਇਹ ਕਹਿ ਸਕਦੇ ਹਾਂ ਵੀ ਕ੍ਰਾਸ ਬਰੀਡ ਦੇ ਵਿੱਚ ਪੈਂਦੀਆਂ ਨੇ ਤੇ ਗਰਮੀਆਂ ਦੇ ਵਿੱਚ ਚੰਗਾ ਦੁੱਧ ਪਾਉਣ ਵਾਲੀਆਂ ਗਾਵਾਂ ਰਹਿਣਗੀਆਂ। ਬਾਕੀ ਤਾਂ ਸਾਰੀ ਜਾਣਕਾਰੀ ਆਪਾਂ ਬਾਈ ਗੁਰਚੇਤਨ ਤੋਂ ਲੈ ਕੇ ਦਿੰਨੇ ਹੈਗੇ। ਵੀਡੀਓ ਚੰਗੀ ਲੱਗੀ, ਗਾਵਾਂ ਚੰਗੀਆਂ ਲੱਗੀਆਂ, ਦੱਸਿਓ ਫਿਰ ਕਮੈਂਟ ਕਰਕੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਜੀ?
ਨਾਮ ਗੁਰਚੇਤਨ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂਵਾਲੀ ਜੀ।
ਅੱਛਾ, ਤੇ ਗੁਰਚੇਤਨ, ਜਿਵੇਂ ਆਪਣੇ ਕੋਲੇ ਹੁਣ ਦੋ ਗਾਵਾਂ ਨੇ ਅੱਜ, ਹਨਾ?
ਹਾਂਜੀ।
ਤੇ ਦੋਵੇਂ ਦੀਆਂ ਦੋਵੇਂ ਜਿਵੇਂ ਤਾਜ਼ੀਆਂ ਸੂਈਆਂ ਆ ਗਈਆਂ, ਮੈਨੂੰ ਐਂ ਦੱਸੇਂਗਾ ਵੀ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਕੀ ਤੇਰਾ ਸੂਆ ਕਿੰਨਵਾਂ ਸੂਈ ਇਹ?
ਇਹ ਦੂਜਾ ਜੀ।
ਤੇ ਕਿੱਦੇ ਸੂਈ ਇਹ?
ਇਹ ਪਰਸੋਂ ਸ਼ਾਮ ਨੂੰ ਸੂਈ ਸਵਾਈ ਲਿਆਂਦੀ ਜੀ ਆਪਾਂ।
ਅੱਛਾ, ਪਰਸੋਂ ਸ਼ਾਮ ਨੂੰ।
ਹਾਂ, ਪਰਸੋਂ ਸ਼ਾਮ ਨੂੰ ਸੂਈ ਸਵਾਈ ਲਿਆਂਦੀ ਆਪਾਂ।
ਫਿਰ ਤਾਂ 2 ਦਿਨ ਪੂਰੇ ਹੋਏ ਨਹੀਂਗੇ।
ਹਾਂ, ਨਾ, 2 ਦਿਨ ਨਹੀਂ ਹੋਏ ਜੀ।
ਤੇ ਦੂਜਾ ਸੂਆ ਸੂਈ ਹੈ, ਫਿਰ ਮੈਨੂੰ ਐਂ ਦੱਸ ਦੇ, ਮਗਰ ਵੀ ਵੱਛੀ ਆ ਗਈ ਵੀ ਕਿੰਨੇ ਦੁੱਧ ਵਾਲੀ ਗਾਂ ਰਹੂ ਇਹ?
ਦੂਜਾ ਸੂਆ ਜੀ। ਹਾਂਜੀ, ਮਗਰ ਵੀ ਬੱਚੀ ਹੈ। ਦੁੱਧ ਜੀ ਮਾਲਕਾਂ ਨੇ ਆਪਾਂ ਨੂੰ 12-13 ਲੀਟਰ ਕਿਹਾ ਹੈਗਾ।
ਅੱਛਾ,
ਹਾਂਜੀ, ਆਪਾਂ 12-13 ਕਹਿ ਕੇ ਦੇਣੀ ਹੈ।
12 13 ਕਹਿ ਕੇ।
12-13 ਕਹਿ ਕੇ ਦੇਣੀ ਹੈ, ਗਾਹਾਂ ਦੀ ਸੇਵਾ ਨਾਲ 15 ਕੱਢ ਲੈ, 16 ਕੱਢ ਲੈ।
ਯਾਰ ਕਮਾਲ ਕਰਤੀ ਤੇਰੀ, ਹਨਾ?
ਹਾਂਜੀ।
ਵੀ ਜਿਵੇਂ ਆਪਾਂ ਗੱਲ ਕਰ ਲਈਏ, ਲੇਵੇ ਨੂੰ ਦੇਖ ਕੇ ਤਾਂ ਅਗਲਾ 15 ਵੀ ਕਹਿ ਦਿੰਦਾ।
ਹਾਂ, ਕੱਢੂਗੀ 15-16 ਕੱਢੂਗੀ, ਪਰ ਆਪਾਂ 12-13 ਕਹਿ ਕੇ ਦੇਣੀ ਹੈ।
ਵੈਰੀ ਗੁੱਡ, ਠੀਕ ਹੈ ਗੁਰਚੇਤਨ, ਖੋਲੀਂ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ।
ਹਾਂਜੀ,
ਲੋ ਵੀ ਬਾਈ ਦੀ ਗੱਲ ਜੇ ਤੁਹਾਨੂੰ ਜਚੀ ਤਾਂ ਤੁਸੀਂ ਨਾ ਦੱਸਿਓ ਜ਼ਰੂਰ। ਤੇ ਕ੍ਰਾਸ ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਹਨਾ, ਕ੍ਰਾਸ ਅੰਗ ਦੇ ਵਿੱਚ ਵਹਿੜ ਆ। ਬਾਕੀ ਲੇਵਾ ਲੂਵਾ ਜਿਹੜਾ ਹੈਗਾ ਨਾ, ਆਹ ਦੇਖੋ ਲੇਵਾ ਕਰਮ ਵਾਲੀ ਨੇ ਜਿਹੜਾ ਹੈਗਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ ਤੇ ਕੱਲਾ ਕੱਲਾ ਥਣ ਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਗੁਰਚੇਤਨ ਬਾਈ, ਜਿਵੇਂ ਠੰਡੀ ਸੀਲ ਕਿਵੇਂ ਹੈਗੀ?
ਜਮਾ ਠੰਡੀ ਸੀਲ ਆ ਜੀ।
ਐਂ ਬਿਠਾ ਦੇਂਗੇ ਬਾਈ ਜੀ?
ਹਾਂ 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 ਹਾਂ, ਜਮਾ ਠੰਡੀ ਸੀਲ ਆ ਜੀ।
ਅੱਛਾ,
ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਲਿਆ ਫਿਰ ਕਰਾਂ ਬੈਠ ਕਰਾਂ, ਮੈਨੂੰ ਐਸੇ ਲੋਟ ਹੱਥ ਹੁੱਥ ਲਾ ਕੇ ਦਿਖਾ ਇਹਦੇ, ਫੇਰ ਗੱਲ ਦਾ ਪਤਾ ਲੱਗੂ ਵੀ ਠੰਡੀ ਹੈ ਕਿ ਗਰਮ ਹੈ ਇਹ। ਇਹ ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ। ਹੁਣ ਵੱਛੀ ਹਜੇ ਨਾ ਛੱਡਣੀ ਹੈ, ਛੱਡ ਫਿਰ ਕਰਾਂ ਵੱਛੀ। ਇਹ ਲੈ ਵੀ ਵੱਛੀ ਛੱਡ ਲੈਣ ਦੇ ਨਾ, ਜਿਹੜੀਆਂ ਹੈਗੀਆਂ ਧਾਰਾਂ ਵੱਜਦੀਆਂ ਤੁਸੀਂ ਚੈੱਕ ਕਰ ਲਓ ਇੱਕ ਵਾਰੀ। ਮਗਰਲੇ ਥਣਾਂ ਦੀਆਂ ਧਾਰਾਂ ਵੀ ਦੇਖ ਲਓ ਹੁਣ ਤੁਸੀਂ। ਇਹ ਥਣਾਂ ਦਾ ਪਸਮਾ ਪਸਮੂ ਵੀ। ਇਹ ਆਹ ਮੂਹਰਲੇ ਦੀਆਂ, ਮਗਰਲੇ ਦੀਆਂ ਦੁਬਾਰੇ ਮਾਰੀ ਚੈੱਕ। ਅੱਛਾ, ਕਿਵੇਂ ਆ ਗਈ ਚਵਾਈ ਦੀ, ਕਿਵੇਂ ਲੱਗਦੀ ਹੈ?
ਦਵਾਈ ਦੀ ਜਮਾ ਇੱਕ ਪੋਲੀ ਹੈ ਜੀ, ਭੂਰ ਜਮਾ ਨਹੀਂ।
ਅੱਛਾ, ਤੇ ਰੇਟ ਕੀ ਕਰਤਾ ਫਿਰ ਇਹਦਾ, ਮੈਨੂੰ ਐਂ ਦੱਸ ਦੇ।
ਰੇਟ ਜੀ ਇਹਦਾ ਹੁਣ ਜਮਾ ਫਿਕਸ ਹੀ ਰਹਿਣਗੇ।
ਅੱਛਾ,
ਹਾਂਜੀ, ਇਹ 'ਚ ਕੋਈ ਐ ਵਾਧ ਘਾਟ ਵਾਲਾ ਨਹੀਂ ਹੋਊਗਾ।
ਕਿੰਨਾ ਰੇਟ?
53,000 ਦੀ ਦੇਣੀ ਹੋਈ ਹੈ।
53,000 ਦੀ।
ਹਾਂਜੀ,
ਠੀਕ ਆ। ਤੇ ਜਿਹੜੀ ਆਪਣੀ ਦੂਜੇ ਨੰਬਰ ਦੇ ਉੱਤੇ ਆ ਗਈ ਆਹ ਗਾਂ, ਇਸ ਗਾਂ ਦਾ ਮੈਨੂੰ ਪਹਿਲਾਂ ਸੂਆ ਦੱਸ ਵੀ ਸੂਆ ਕਿੰਨਵਾਂ?
ਇਹ ਦੂਜਾ ਸੂਆ ਸੂਈ ਹੈ ਰਮਨ ਬਾਈ।
ਦੂਜਾ ਸੂਆ।
ਹਾਂਜੀ।
ਠੀਕ ਹੈ, ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਬਸ ਇਹਨੂੰ ਅੱਧਾ ਕੁ ਘੰਟਾ ਹੋਇਆ।
ਅੱਧਾ ਘੰਟਾ।
ਹਾਂ।
ਠੀਕ ਹੈ, ਤੇ ਮਗਰ ਕੀ ਹੈ?
ਮਗਰ ਵੱਛੀ ਹੈ ਰਮਨ ਬਾਈ ਇਹਦੇ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਹੈ ਇਹ?
ਹਾਂਜੀ। ਦੁੱਧ ਦੀ 18 ਲੀਟਰ ਦੀ ਗਾਰੰਟੀ ਨਾਲ ਭੇਜਦੇ, ਆਪਣੀ ਰਿਸ਼ਤੇਦਾਰੀ ਚੋਂ ਗਾਂ ਆਈ ਹੈ।
18 ਲੀਟਰ ਦੀ।
ਹਾਂ।
ਤੇ ਹੁਣ ਮਤਲਬ ਜੇ ਗੱਲ ਕਰ ਲਈਏ, ਬੌਲਾ ਤਾਂ ਦੇਖ ਆਪਾਂ ਹਜੇ ਕੁਝ ਵੀ ਕੱਢਿਆ ਕੁੱਢਿਆ ਨਹੀਂ।
ਨਾ ਕੁਛ ਨਹੀਂ ਕੱਢਿਆ, ਕੱਲੇ ਮਤਲਬ ਥਣ ਜ਼ਰੂਰ ਚੈੱਕ ਕਰਿਆ।
ਠੀਕ ਹੈ, ਤੇ ਕਿਵੇਂ ਹੈਗੀ?
ਹਾਂ, ਥਣਾਂ ਦੀ ਜਮਾ ਓਕੇ, ਥਣ ਆਪਾਂ ਹੁਣ ਵੀ ਚੈੱਕ ਕਰਾ ਦਿਆਂ, ਕੋਈ ਡਿੱਕਾ ਨਹੀਂ। ਬੱਚਾ ਛੱਡ ਚਾਹੇ ਨਾ ਸਾਡਾ ਐਂ ਪਿਆ ਕਰਨਾ ਨਾ, ਉਹ ਚੈੱਕ ਕਰਾ ਦਿਆਂਗੇ।
ਅੱਛਾ, ਤੋਰੀ ਫਿਰ ਆਪਾਂ ਕਰਾ ਤੋਰ ਕੇ ਇਹਦਾ ਦਿਖਾ ਦਈਏ ਲੇਵਾ ਲੂਵਾ, ਫਿਰ ਰੇਟ ਜਿਹੜਾ ਹੈਗਾ ਇਹਦਾ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਤੁਹਾਨੂੰ।
ਹਾਂਜੀ।
ਤੇ ਲੈ ਚੱਲ ਕਰਾਂ, ਇਹਦਾ ਕੱਦ ਕਾਠ ਜਿਹੜਾ ਹੈਗਾ ਪਹਿਲਾਂ ਵਾਲੀ ਗਾਂ ਨਾਲੋਂ ਜ਼ਿਆਦਾ ਆ ਮਿੱਤਰੋ, ਲੇਵਾ ਇਹਦਾ ਵੀ ਸੋਹਣਾ। ਇਹ ਆਹ ਦੇਖੋ, ਬਾਈ ਗੁਰਚੇਤਨ ਕਹਿੰਦਾ 18 ਕਿਲੋ ਦੀ ਗਾਰੰਟੀ ਤੇ ਆਪਾਂ ਭੇਜ ਦਾਂਗੇ, ਰਿਸ਼ਤੇਦਾਰੀ ਦੇ ਵਿੱਚੋਂ ਆਈ ਹੋਈ ਗਾਂ ਇਹ। ਹੁਣ ਤੁਸੀਂ ਜਮਾ ਤਾਜੀ ਸੂਈ, ਹਜੇ ਜੇਰ ਪੈਣੀ ਬਾਕੀ ਆ। ਲੇਵਾ ਦੇਖ ਲਓ ਕਰਮ ਵਾਲੀ ਦਾ, ਲੇਵਾ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਲੈ ਚੱਲ, ਬੱਚੇ ਤੇ ਜਾਂਦੀ, ਕੋਈ ਗੱਲ ਨਹੀਂ। ਤੇ ਆਹ 18 ਲੀਟਰ ਦੀ ਗਾਰੰਟੀ ਤੇ ਗਾਂ ਤੁਸੀਂ ਲਿਜਾ ਸਕਦੇ ਹੋ। ਬਾਕੀ ਚੋਆ ਚਵਾਈ ਜਿਹੜੀ ਹੈਗੀ ਇਹਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਲੈ ਕਰਾਂ ਐਂ ਕਰ, ਧਾਰਾਂ ਮਾਰ ਕੇ ਦਿਖਾ ਸਾਨੂੰ, ਮਾਰ ਕਰਾਂ, ਚੱਲ ਕਰਾਂ, ਇਹ ਦਿਖਾ ਦੋ ਵੀ ਧਾਰਾਂ ਕਰਾਂ, ਇੱਧਰ ਦੇਖ ਲਓ।
ਹਾਂ, ਮਾਰ ਦਿੰਦੇ। ਜਮਾ ਓਕੇ ਹੈ ਜੀ, ਇੱਕ ਨੰਬਰ।
ਲੈ ਮੂਹਰਲੇ ਚ ਮਾਰੀ ਕਰਾਂ, ਕਿਵੇਂ ਚਵਾਈ ਕਿਵੇਂ ਮੈਨੂੰ ਐਂ ਦੱਸ।
ਜਮਾ ਪੋਲੀ ਬਾਈ ਜੀ।
ਹਾਂ ਦੇਖ ਲੈ, ਆਹ ਦੇਖ ਲਓ ਜਮਾ ਕਿਵੇਂ
ਚੱਲਦੇ ਦਾ ਮੱਸੀ ਮੋਟਰ ਮੰਗੂ ਜੀ, ਚੱਲਦੇ ਦਾ ਮੱਸੀ ਮੋਟਰ ਮੰਗੂ।
ਮੱਛੀ ਮੋਟਰ ਵਾਂਗੂ ਹੈ। ਨਹੀਂ ਧਾਰਾਂ ਦੀ ਤਾਂ ਸਾਫ ਆ। ਤੇ ਕੀ ਰੇਟ ਰਹੂ ਗੁਰਚੇਤਨ ਇਹਦਾ ਫਿਰ
ਰੇਟ ਹੁਣ ਬਈ ਇਹਦਾ ਵੀ ਫਿਕਸ ਹੀ ਹੋਊਗਾ 58,000 ਦੀ, ਹਾਂ ਨਾ ਹੀ ਹੈ।
ਦੱਸ ਦੇ ਫਿਰ। ਟਾੜਾ ਬਾਟਾ
ਟਾਟਾ ਬਾਟਾ ਹੀ ਹੈ ਬਸ, ਇਹ ਚ 57 ਦੀ ਦੇ ਦਿਆਂਗੇ, ਤੇਰਾ ਮਾਣ ਕਰ ਦਿਆਂਗੇ ਇਹਦੇ ਚ।
57 ਦੀ।
ਹਾਂ,
ਠੀਕ ਹੈ ਗੱਲ। ਤੇ ਤਾਜੀ ਸੂਈ ਹੈ ਮਿੱਤਰੋ ਇਹ ਹੈਂ।
ਤਾਜੀ ਸੂਈ ਹੈ।
ਤੇ ਨੰਬਰ ਬੋਲੀ ਕਰਾਂ ਤੇਰਾ।
94781 60482 ਜੀ।
ਠੀਕ ਆ, ਲੈ ਵੀ ਮਿੱਤਰੋ ਇਹ ਗੁਰਚੇਤਨ ਦਾ ਜਿਹੜਾ ਆ ਗਿਆ ਨੰਬਰ। ਇਹ ਇੱਕ ਤਾਂ ਆ ਗਈ ਬਾਈ ਕੋਲੇ ਆਹ ਤਾਜੀ ਸੂਈ, ਤੇ ਦੋਨੇ ਦੀਆਂ ਦੋਨੇ ਜਿਹੜੀਆਂ ਹੈਗੀਆਂ ਚੋਆ ਚਵਾਈ ਕਰਕੇ ਤੁਸੀਂ ਲਿਜਾ ਸਕਦੇ ਹੋ। ਅੱਛਾ, ਆਹ ਲੰਪੀ ਦੇ ਸਕਿਨ
ਇਹ ਜੀ ਜਮਾ ਸੁੱਕੀ ਹੋਈ ਹੈ, ਪੁਰਾਣੀ ਹੈ ਪਹਿਲਾਂ ਤੋਂ।
ਹੈਂ
ਕਈ ਵਾਰ ਕੋਈ ਆਲਾ ਪੁੱਛ ਲੈਂਦਾ ਵੀ ਕਿਵੇਂ, ਨਾ ਕੋਈ ਦਿੱਕਤ ਨਹੀਂ, ਕੋਈ ਹੁਣ ਨਵੀਂ ਨਹੀਂ ਹੈਗੀ, ਜਮਾ ਪੁਰਾਣੀ ਹੈ।
ਹੈਂ ਯਾਰ ਗੁਰਚੇਤਨ ਇਸ਼ਾਰੇ ਨਾਲ ਹੀ
ਜਦੋਂ ਉਸ ਟਾਈਮ ਤੋਂ ਪਹਿਲਾਂ ਆਈਆਂ ਸੀਗੀਆਂ। ਹਾਂ, ਜੇ ਉਹ ਚੀਜ਼ ਨਾ ਹੁੰਦੀ ਤਾਂ ਵੱਛੀ 75,000 ਦੀ ਸੀਗੀ ਜੀ।
ਅੱਛਾ ਠੀਕ ਹੈ, ਨਹੀਂ ਇਸ਼ਾਰੇ ਨਾਲ ਹੀ ਸਮਝਾਤਾ ਵੀ ਕਹਿੰਦਾ ਬਾਈ ਕਹਿੰਦਾ ਆਹ ਦਿਖਾ ਦੇ ਹਨਾ।
ਹਾਂ, ਵੱਛੀ 75,000 ਦੀ ਸੀਗੀ। ਹਾਂ, ਨਹੀਂ ਜ਼ਰੂਰੀ ਹੈ, ਫਿਰ ਫੋਨ ਤੇ ਮੈਨੂੰ ਫੋਨ ਕਰੀ ਜਾਣਗੇ ਵੀ ਆਹ ਕੀ ਗੱਲਬਾਤ ਹੈ।
ਹਾਂ
ਜਮਾ ਸੁੱਕੀ ਹੋਈ ਹੈ, ਕੋਈ ਨਹੀਂ ਉੱਠੀ, ਚਾਹੇ ਆਨਲਾਈਨ ਮੰਗਾ ਲੈ, ਜੇ ਕਿਸੇ ਦੇ ਹੱਥ ਥੱਲੇ ਰੜਕ ਗਈ ਵਾਪਸ ਗਾਂ ਚੜਾ ਦੇ।
ਠੀਕ ਹੈ ਜੀ, ਸਹੀ ਗੱਲ ਹੈ।
ਇਹ ਚੀਜ਼।
ਨਹੀਂ ਲੋਟ ਹੈਗਾ, ਜਿਹੜੀ ਗੱਲ ਹੋ ਜੇ ਮੈਂ ਕਹਿੰਦਾ ਉਹਦੇ ਵਰਗੀ ਤਾਂ ਰੀਸ ਨਹੀਂ ਹੈਗੀ।
ਹਾਂ ਹਾਂ
ਤੇ ਲੋ ਵੀ ਬਾਈ ਦਾ ਨੰਬਰ ਵੀ ਆਪਣਾ ਸਕਰੀਨ ਤੇ ਆਪਾਂ ਚਲਾਤਾ, ਤੁਹਾਨੂੰ ਦੇਖ ਲਓ ਹਨਾ। ਤੇ ਦੋਨੇ ਇੱਥੇ ਤਸੱਲੀ ਕਰਨੀ ਜਿਹੜੀ ਹੈਗੀ ਹੈ ਨਾ, ਤੁਹਾਡਾ ਆਪਦਾ ਹੱਕ ਬਣਦਾ।
ਹਾਂ, ਇੱਥੇ ਤਸੱਲੀ ਦੋ ਟਾਈਮ ਚਾਰ ਚਾਰ ਟਾਈਮ ਕਰ ਸਕਦਾ। ਜਦੋਂ ਆਪਣੇ ਗੇਟੋਂ ਬਾਹਰ ਹੋਊਗੀ ਉਹ ਅਗਲੇ ਦੀ ਹੈ, ਜਿਹੜਾ ਕੋਈ ਆਨਲਾਈਨ ਮੰਗਾਊਗਾ ਉਹਦੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਗੱਲ।
ਹਾਂ।
ਲਓ ਵੀ ਇਹ ਦੋ ਟਾਈਮ ਦੀ ਚਵਾਈ ਇੱਥੇ ਕਰਨੀ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਆਪਾਂ ਤੁਹਾਨੂੰ ਗਾਵਾਂ ਜਿਹੜੀਆਂ ਹੈਗੀਆਂ ਦੋਨੇ ਦੀਆਂ ਦੋਨੇ ਦਿਖਾਤੀਆਂ। ਕਿਵੇਂ ਲੱਗੀ ਬਾਈ ਦੀ ਗੱਲਬਾਤ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ।